ਤੇਰੇ ਵਰਗਾ ਨਾ ਦਿਆਲੂ ਸੱਚੇ ਪਾਤਸ਼ਾਹ, ਮੇਰੇ ਵਰਗਾ ਪਾਪੀ ਕੋਈ ਨਾ। ਤੇਰੇ ਵਰਗਾ ਨਾ ਦਿਆਲੂ ਸੱਚੇ ਪਾਤਸ਼ਾਹ, ਮੇਰੇ ਵਰਗਾ ਪਾਪੀ ਕੋਈ ਨਾ। ਤੇਰੇ ਵਰਗਾ ਨਾ ਦਿਆਲੂ ਸੱਚੇ, ਮੇਰੇ ਵਰਗਾ ਪਾਪੀ, ਤੇਰੇ ਵਰਗਾ ਨਾ ਦਿਆਲੂ, ਮੇਰੇ ਵਰਗਾ ਜੀ ਪਾਪੀ ਕੋਈ ਨਾ। ਮੇਰੇ ਵਰਗਾ ਜੀ ਪਾਪੀ ਕੋਈ ਨਾ। ਮੇਰੇ ਵਰਗਾ ਜੀ ਪਾਪੀ, ਮੇਰੇ ਵਰਗਾ ਜੀ ਪਾਪੀ। ਤੇਰੇ ਵਰਗਾ ਨਾ ਦਿਆਲੂ ਸੱਚੇ ਪਾਤਸ਼ਾਹ, ਮੇਰੇ ਵਰਗਾ ਪਾਪੀ ਕੋਈ ਨਾ। ਤੇਰੇ ਵਰਗਾ ਨਾ ਦਿਆਲੂ ਸੱਚੇ ਪਾਤਸ਼ਾਹ, ਮੇਰੇ ਵਰਗਾ ਪਾਪੀ ਕੋਈ ਨਾ। ਤੇਰੇ ਵਰਗਾ ਨਾ ਦਿਆਲੂ, ਮੇਰੇ ਵਰਗਾ ਪਾਪੀ, ਤੇਰੇ ਵਰਗਾ ਨਾ ਦਿਆਲੂ ਸੱਚੇ, ਮੇਰੇ ਵਰਗਾ। ਗ੍ਰਿਹੁ ਤਜ ਬਨ ਖਨ ਜਾਈਐ, ਚੁਨ ਖਾਈਐ ਕੰਦਾ। ਅਜਹੁ ਬਿਕਾਰ ਨ ਛੋਡਈ, ਪਾਪੀ ਮਨ ਮੰਦਾ। ਕਿਉ ਛੂਟੋ ਕੈਸੇ ਤਰੋ, ਭਵਜਲ ਨਿਧ ਭਾਰੀ। ਰਾਖ ਰਾਖ ਮੇਰੇ ਮੀਠਲਾ, ਜਨ ਸਰਣ ਤੁਮਾਰੀ। ਬਿਖੈ ਬਿਖੈ ਕੀ ਬਾਸਨਾ ਤਜੀ ਨਹਿ ਜਾਈ। ਅਨਕ ਜਤਨ ਕਰ ਰਾਖੀਐ, ਫਿਰ ਫਿਰ ਲਪਟਾਈ। ਜਰਾ ਜੀਵਨ ਜੋਬਨ ਗਿਆ, ਕਿਛ ਕੀਆ ਨਾ ਨੀਕਾ। ਇਹੋ ਜੀਅਰਾ ਨਰਮੋਲ ਕੋ, ਕੌਡੀ ਲਗ ਮੀਕਾ। ਕਹੁ ਕਬੀਰ ਮੇਰੇ ਮਾਧਵਾ ਤੂ ਸਰਬ ਬਿਆਪੀ, ਤੁਮ ਸਮਸਰਿ ਨਾਹੀ ਦਿਆਲ, ਮੋਹਿ ਸਮਸਰਿ ਪਾਪੀ। ਸ਼ਲੋਕ। ਪਵਨ।